ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਕਿਆ ਪੜ੍ਹੀਏ ਕਿਆ ਗੁਨੀਏ, ਕਿਆ ਵੇਦ ਪੁਰਾਨਾ ਸੁਣੀਏ। ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੀ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਈਐ, ਇਕ ਵਸਤ ਅਗੋਚਰ ਲਈਏ। ਵਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਕੀ ਸਮਝਾਉਂਦੇ ਆ ਭਗਤ ਜੀ? ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਅਸੀਂ ਗੁਰੂ ਭਗਤ ਸਾਹਿਬਾਨਾਂ ਦੇ ਇਹ ਰੱਬੀ ਬਾਣੀ ਨੂੰ, ਹੁਕਮ ਨੂੰ ਵਿਚਾਰਦੇ ਨਹੀਂ ਹੈਗੇ, ਉਹਨਾਂ ਦੀ ਬਰਾਬਰੀ ਕਰਦੇ ਹਾਂ, ਸੁਣਨਾ ਨਹੀਂ ਚਾਹੁੰਦੇ, ਸੁਣਾਉਣਾ ਚਾਹੁੰਦੇ ਹਾਂ। ਦੇਖਦੇ ਹਾਂ ਫਿਰ ਅੱਜ ਕੀ ਹਾਲ ਹੈ। ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਕਿੰਨੇ ਰਾਹ ਚੱਲ ਗਏ। ਆਸਾ ਦੀ ਵਾਰ ਸਤਿਗੁਰਾਂ ਨੇ ਸਮਝਾਇਆ, ਜੇਤਾ ਪੜ੍ਹਿਆ ਤੇਤਾ ਕੜ੍ਹਿਆ, ਪਰ ਨਹੀਂ ਪੜ੍ਹ ਪੜ੍ਹ ਗੱਡੀ ਲੱਦੀਏ, ਪਰ ਸੁਣਦੇ ਹੀ ਨਹੀਂ ਅਸੀਂ। ਸਤਿਗੁਰਾਂ ਦੇ ਕੀ ਵਚਨ ਹੈ? ਆਇਓ ਸੁਣਨ ਪੜ੍ਹਨ ਕੋ ਬਾਣੀ, ਨਾਮ ਵਿਸਾਰ ਲਗ ਲਾਲਚ ਅਨ ਬਿਰਥਾ ਜਨਮ ਪ੍ਰਾਣੀ। ਸੁਣ ਕੇ ਪੜ੍ਹਨੀ ਹੈ ਭਾਈ, ਫਿਰ ਵਿਚਾਰਨੀ ਹੈ। ਇਹ ਵਿਚਾਰ ਚੋਂ ਫਿਰ ਗਿਆਨ ਪੈਦਾ ਹੁੰਦਾ ਹੈ, ਗਿਆਨ ਨਾਲ ਫਿਰ ਮਨ ਟਿਕਦਾ ਹੈ। ਭਗਤ ਜੀ ਕਹਿੰਦੇ, ਕਿਆ ਪੜ੍ਹੀਏ ਕਿਆ ਗੁਣੀਏ, ਪੜ੍ਹਦੇ ਗੁਣਦੇ ਵੀ ਨੇ। ਕਿਆ ਵੇਦ ਪੁਰਾਨਾ ਸੁਣੀਏ, ਵੇਦ ਤੋਂ ਭਾਵ ਪੁਰਾਣਾ ਗਿਆਨ, ਪੁਰਾਣੀਆਂ ਗ੍ਰੰਥਾਂ, ਜੋ ਪ੍ਰਚਲਿਤ ਮੱਤਾਂ ਸੀ, ਪੁਰਾਣਕ ਗਿਆਨ, ਉਹ ਵੀ ਸੁਣਦੇ ਆ। ਪਰ ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਆਤਮਾ ਤਾਂ ਜਾਗੀ ਨਹੀਂ, ਆਤਮ ਗਿਆਨ ਤਾਂ ਹੈ ਨਹੀਂਗਾ, ਹੰਕਾਰ ਜ਼ਰੂਰ ਵੱਧ ਜਾਂਦਾ ਹੈ। ਫਿਰ ਆਪਾਂ ਨੂੰ ਉਪਦੇਸ਼ ਆ ਗਿਆ, ਕੀ ਸਮਝਾਉਂਦੇ? ਹਰ ਕਾ ਨਾਮ ਨਾ ਜਪਸ ਗਵਾਰਾ। ਹੇ ਜੀਵ, ਕਿਉਂ ਹਰੀ ਦੇ ਨਾਮ ਨਾਲ ਨਹੀਂ ਜੁੜਦਾ? ਬਾਣੀ ਹਰ ਕਥਾ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਨਾਮ ਤਾਂ ਬਹੁਤ ਵੱਡੀ ਸ਼ਕਤੀ ਹੈ ਭਾਈ। ਨਾਮ ਨੂੰ ਸੁਣਦਿਆਂ ਵਿਚਾਰਦਿਆਂ ਸਾਡੇ ਸੰਸਾਰੀ ਦੁੱਖ ਕੱਟੇ ਜਾਂਦੇ ਨੇ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚਲੀਏ ਦੂਖ। ਕਹਿੰਦੇ ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਨੇ ਕਿਆ ਹੋਈ ਜੋ ਸਹਿਜ ਨ ਮਿਲਿਓ ਸੋਈ, ਹਰ ਕਾ ਨਾਮ ਨ ਜਪਸ ਗਵਾਰਾ। ਕਿਉਂ ਹਰ ਨਾਮ ਨੂੰ ਕਿਉਂ ਨਹੀਂ ਸਮਝਦਾ ਭਾਈ? ਜੋ ਤੇਰਾ ਮੂਲ ਹੈ ਹਰ, ਘਟ ਘਟ ਮੇ ਹਰ ਜੂ ਵਸੇ, ਸੰਤਨ ਕਿਹੋ ਪੁਕਾਰ। ਬਾਣੀ ਪੁਕਾਰ ਪੁਕਾਰ ਕੇ ਕਹਿ ਰਹੀ ਹੈ ਆਪਾਂ ਨੂੰ। ਬਾਹਰ ਦੇ ਸੰਤਾਂ ਦੀ ਗੱਲ ਨਹੀਂ ਹੈ, ਸੰਤ ਕਾ ਮਾਰਗ ਹੈ ਬਾਣੀ, ਸੰਤ ਲੋਕ ਪਹੁੰਚਣਾ ਆਪਾਂ। ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ ਆਪਾਂ, ਕਰਿਓ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਫਿਰ ਵੀ ਆਪਾਂ ਆਪਦੀ ਮੱਤ ਨਾਲ ਤੁਰੇ ਹੋਏ ਹਾਂ, ਗੁਰ ਕੀ ਮੱਤ ਲੈਂਦੇ ਹੀ ਨਹੀਂ ਹੈਗੇ। ਕਹਿੰਦੇ ਕੀ ਬਾਰ-ਬਾਰ ਸੋਚੀ ਜਾਣਾ, ਜਾਨੂੰ ਸਮਾਂ ਆ ਜਾਣਾ। ਜਿਵੇਂ ਪਲੇਟਫਾਰਮ 'ਤੇ ਬੈਠੇ ਆਪਾਂ ਸੋਚੀ ਜਾਵਾਂਗੇ ਟ੍ਰੇਨ ਨਿਕਲ ਜਾਣੀ ਹੈ, ਇਵੇਂ ਸਮਾਂ ਨਿਕਲ ਜਾਣਾ ਭਾਈ। ਰਹਾਉ। ਅੰਧਿਆਰੇ ਦੀਪਕ ਚਾਹੀਏ, ਇੱਕ ਬਸਤ ਅਗੋਚਰ ਲਈਏ। ਜਿਵੇਂ ਹਨੇਰੇ 'ਚ ਲਾਈਟ ਚਾਹੀਦੀ, ਐਵੇਂ ਸੰਸਾਰ ਪਾਰ ਕਰਨ ਲਈ ਸਾਨੂੰ ਗੁਰ ਸ਼ਬਦ ਦੀਪਕ, ਇਹ ਤਿੰਨ ਲੋਕਾਂ ਦਾ ਗਿਆਨ ਹੈ। ਇਹ ਦੀਪਕ ਦੇ ਵਿੱਚ, ਸ਼ਬਦ ਦੇ ਵਿੱਚ ਰੋਸ਼ਨੀ ਹੈ, ਗਿਆਨ ਸਮਾਇਆ ਹੋਇਆ। ਜਿਵੇਂ ਅੰਧਿਆਰੇ 'ਚ ਲਾਈਟ ਆ ਕੇ ਚਾਨਣ ਹੋ ਜਾਂਦਾ ਹੈ, ਇਵੇਂ ਸਾਡੇ ਅੰਦਰ ਚਾਨਣਾ ਕਰਦੀ ਹੈ ਬਾਣੀ। ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਸ਼ਬਦ ਤੋਂ ਬਿਨਾਂ ਸਾਡੇ ਘੋਰ ਹਨੇਰਾ ਰਹਿੰਦਾ ਹੈ। ਅਗੋਚਰ ਲਈਏ, ਵਸਤ ਅਗੋਚਰ ਨਾਮ ਅੱਗੇ ਤੋਂ ਅੱਗੇ ਆਪਣਾ ਜਿਹੜਾ ਕੰਮ ਆਉਣਾ ਹੈ, ਵਸਤ ਗੋਚਰ ਪਾਈ ਘਟ ਦੀਪਕ ਰਿਹਾ ਸਮਾਈ। ਜਦੋਂ ਇਹ ਪ੍ਰਾਪਤੀ ਹੋ ਜਾਂਦੀ ਹੈ, ਸਾਨੂੰ ਨਾਮ ਦਰਸ਼ਨ ਹੁੰਦਾ। ਨਾਮ ਤਾਂ ਤੀਜਾ ਹੈ, ਹੁਕਮ ਦਾ ਦਰਸ਼ਨ ਤਾਂ ਸਾਨੂੰ ਧੁਰ ਕੀ ਬਾਣੀ ਦਾ। ਪਹਿਲਾ ਗਿਆਨ ਹੈ, ਦੂਜਾ ਮੁਕਤੀ ਹੈ, ਤੀਜਾ ਨਾਮ ਹੈ, ਚੌਥਾ ਜਨਮ ਹੈ। ਉਹਨਾਂ ਦੇ ਅੰਦਰ ਇਹ ਚਾਨਣ ਹੁੰਦਾ, ਉਹ ਉਹਦੇ 'ਚ ਸਮਾਏ ਰਹਿੰਦੇ ਨੇ। ਜਿਵੇਂ ਹਨੇਰਾ ਦੂਰ ਹੋ ਜਾਂਦਾ ਲਾਈਟ ਆਉਣ ਨਾਲ, ਇਵੇਂ ਗੁਰਸ਼ਬਦ ਦੇ ਗਿਆਨ ਨਾਲ ਸਾਡੇ ਅੰਦਰ ਅਗਿਆਨਤਾ ਖਤਮ ਹੋ ਜਾਂਦੀ ਹੈ। ਹੈ ਕਬੀਰ ਅਬ ਜਾਣਿਆ ਜਬ ਜਾਣਿਆ ਤੋ ਮਨ ਮਾਨਿਆ। ਕਹਿੰਦੇ ਹੁਣ ਪਤਾ ਲੱਗਿਆ, ਜਦੋਂ ਮਨ ਮੰਨਦਾ ਉਦੋਂ ਹੀ ਸਾਰੀ ਖੇਲ ਸਮਝ ਆਉਂਦੀ। ਮਨ ਮਾਨੇ ਲੋਕ ਨਾ ਪਤੀਜੇ, ਜੇ ਨਹੀਂ ਹੁਣ ਲੋਕ ਭਿੱਜਦੇ, ਨਾ ਪਤੀਜੇ ਤੋ ਕਿਆ ਕੀਜੇ, ਉਹਨਾਂ ਦੀ ਮਰਜ਼ੀ ਹੈ ਭਾਈ। ਖੋਲ੍ਹ ਕੇ ਸਮਝਾਤਾ ਸਾਰਾ ਖੇਲ ਭਗਤ ਜੀ ਨੇ, ਗੁਰੂ ਭਗਤ ਸਾਹਿਬਾਨਾਂ ਨੇ। ਝੂਠ ਤੋਂ ਪਰਦਾ ਚੱਕਤਾ। ਜਿੰਨੇ ਹਠ ਜੋਗ, ਤਪ ਜੋਗ, ਜਿੰਨੇ ਅਸੀਂ ਕਰਮ ਕਰਦੇ ਹਾਂ ਸਰੀਰ ਕਰਕੇ, ਉਹ ਸਾਰੇ ਸਮਝਾਏ ਆ ਬਾਣੀ ਵਿੱਚ। ਉਹ 'ਚੋਂ ਹੰਕਾਰ ਹੀ ਪੈਦਾ ਹੁੰਦਾ ਹੈ। ਤੀਰਥ ਵਰਤ ਔਰ ਦਾਨ ਕਰ ਮਨ ਮੇ ਧਰੇ ਗੁਮਾਨ, ਸਭ ਨਿਸਫਲ ਜਾਤ ਹੈ ਜਿਉ ਕੁੰਚਰ ਅਸਾਨ। ਹਾਥੀ ਦੇ ਨਹਾਉਣ ਵਾਂਗੂ ਭਾਈ, ਪਰ ਅਸੀਂ ਸੁਣਦੇ ਹੀ ਨਹੀਂ ਹੈਗੇ। ਮਨ ਮਾਨੇ, ਮਨ ਤਾਂ ਮੰਨ ਗਿਆ, ਲੋਕ ਨਹੀਂ ਭਿੱਜਦੇ ਤਾਂ ਕੀ ਹੈ? ਜਿਹਦਾ ਮੰਨ ਗਿਆ ਉਹਦਾ ਕੰਮ ਬਣ ਗਿਆ। ਨਾ ਪਤੀਜੇ ਤੋ ਕਿਆ ਕੀਜੇ, ਉਹਨਾਂ ਦਾ ਜੀਵਨ ਹੈ, ਉਹਨਾਂ ਨੇ ਜਵਾਬ ਦੇਣਾ। ਜਬ ਧਰਮ ਰਾਏ ਜਬ ਲੇਖਾ ਮੰਗੇ ਤਾਂ ਕਿਆ ਮੁਖ ਦਿਖਲਾਏਗਾ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਏ, ਫਿਰ ਸਾਰਿਆਂ ਨੂੰ ਹਿਸਾਬ ਦੇਣਾ ਪਊਗਾ, ਫਿਰ ਕੀ ਕਰਾਂਗੇ? ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ। ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਜਿਵੇਂ ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਇੱਕ ਦਿਨ ਸਮੁੰਦਰ ਦਾ ਰੂਪ ਹੋ ਜਾਂਦੇ ਨੇ। ਆਪਾਂ ਵੀ ਗੁਰ ਸ਼ਬਦ ਨਾਲ ਜੁੜ ਕੇ ਗੁਰੂ ਰੂਪ ਹੋਣਾ ਵਾ ਆਤਮਾ ਕਰਕੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।